ਇਹ ਸਾਡੇ ਦੋ ਬੱਚੇ, ਰੱਬ ਰੂਪੀ ਬੱਚੇ। ਇਹਦਾ ਨਾਂ ਅਰੁਣ ਆ। ਅਰੁਣ ਸਾਨੂੰ ਜੰਡਿਆਲਾ ਗੁਰੂ ਕਾ ਤੋਂ ਮਿਲਿਆ ਸੀ। ਉੱਥੋਂ ਲੈ ਕੇ ਆਏ ਸੀ ਵੀਰ। ਸੜਕਾਂ ਤੇ ਹੀ ਰਹਿੰਦਾ ਸੀ ਇਹ ਬੱਚਾ। ਬਹੁਤ ਹੀ ਜ਼ਿਆਦਾ ਅਪਸੈਟ ਸੀ ਇਹ ਬੱਚਾ, ਪਰ ਹੁਣ ਸ਼ਾਂਤ ਆ ਥੋੜਾ ਅੱਗੇ ਨਾਲੋਂ। ਪਹਿਲਾਂ ਤਾਂ ਇੱਕ ਮਿੰਟ ਵੀ ਟਿਕਦਾ ਨਹੀਂ ਸੀ, ਇਦਾਂ ਤਾਂ ਬਹਿੰਦਾ ਹੀ ਨਹੀਂ ਸੀ ਮੰਜੇ ਤੇ। ਬਸ ਇਹਦੇ ਹੱਥ ਦੇ ਉੱਤੇ ਇੱਕ ਡੱਬਾ ਰੱਖਿਆ ਹੋਇਆ ਸੀ, ਜਿਵੇਂ ਆ ਨਹਾਉਣ ਵਾਲਾ ਡੱਬਾ ਹੁੰਦਾ ਪਲਾਸਟਿਕ ਦਾ, ਬਸ ਉਹਦੇ ਨਾਲ ਹੀ ਰਹਿੰਦਾ ਸੀ। ਜੇ ਡੱਬਾ ਫੜ ਲੈਂਦੇ ਸੀਗੇ ਤਾਂ ਆਪਦਾ ਮੂੰਹ ਪੱਟ ਲੈਂਦਾ ਸੀ, ਜਿਵੇਂ ਇੱਥੇ ਉਂਗਲਾਂ ਪਾ ਕੇ ਨਾ ਐ ਖਿੱਚ ਦਿੰਦਾ ਸੀ। ਆ 2-3 ਮਹੀਨੇ ਤਾਂ ਬਹੁਤ ਔਖੇ ਰਹੇ ਅਸੀਂ ਵੀ, ਇਹ ਵੀ ਤਕਲੀਫ ਸੀ ਬੱਚਾ। ਪਹਿਲਾਂ ਤਾਂ ਬਹਿੰਦੇ ਨਹੀਂ ਸੀ ਉੱਥੇ, ਅਗਰੈਸਿਵ ਸੀਗੇ, ਬਿਹੇਵੀਅਰ ਦੀ ਪ੍ਰੋਬਲਮ ਸੀ। ਹੁਣ ਕਾਫੀ ਪੋਜ਼ਿਟਿਵ ਬਿਹੇਵੀਅਰ ਹੋ ਰਿਹਾ ਇਹਨਾਂ ਦਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡੇ ਦੋ ਬੱਚੇ, ਰੱਬ ਰੂਪੀ ਬੱਚੇ। ਇਹਦਾ ਨਾਂ ਅਰੁਣ ਆ। ਅਰੁਣ ਸਾਨੂੰ ਜੰਡਿਆਲਾ ਗੁਰੂ ਕਾ ਤੋਂ ਮਿਲਿਆ ਸੀ। ਉੱਥੋਂ ਲੈ ਕੇ ਆਏ ਸੀ ਵੀਰ। ਸੜਕਾਂ ਤੇ ਹੀ ਰਹਿੰਦਾ ਸੀ ਇਹ ਬੱਚਾ। ਬਹੁਤ ਹੀ ਜ਼ਿਆਦਾ ਅਪਸੈਟ ਸੀ ਇਹ ਬੱਚਾ, ਪਰ ਹੁਣ ਸ਼ਾਂਤ ਆ ਥੋੜਾ ਅੱਗੇ ਨਾਲੋਂ। ਪਹਿਲਾਂ ਤਾਂ ਇੱਕ ਮਿੰਟ ਵੀ ਟਿਕਦਾ ਨਹੀਂ ਸੀ, ਇਦਾਂ ਤਾਂ ਬਹਿੰਦਾ ਹੀ ਨਹੀਂ ਸੀ ਮੰਜੇ ਤੇ। ਪਰ ਹੁਣ waheguru ਦੀ ਕਿਰਪਾ ਨਾਲ ਕਾਫੀ ਫਰਕ ਆ। ਪਰ ਠੀਕ ਹੋਣਾ ਡਾਕਟਰ ਕਹਿੰਦੇ ਅਸੰਭਵ ਆ, ਪਰ ਥੋੜਾ ਸਟੇਬਲ ਹੋ ਸਕਦੇ ਆ। ਤੇ ਇਦਾਂ ਹੀ ਇਹ ਬੱਚਾ ਵਾ ਜੀ, ਇਹਨੂੰ ਅਨਨੋਨ ਹੀ ਕਹਿੰਦੇ ਆ ਅਸੀਂ, unknown ਖੰਨਾ, ਕਿਉਂਕਿ ਖੰਨੇ ਤੋਂ ਛੱਡ ਕੇ ਗਏ ਸੀ ਵੀਰ ਸਾਡੇ ਕੋਲੇ। ਬਸ ਇਹਦੇ ਹੱਥ ਦੇ ਉੱਤੇ ਇੱਕ ਡੱਬਾ ਰੱਖਿਆ ਹੋਇਆ ਸੀ, ਜਿਵੇਂ ਆ ਨਹਾਉਣ ਵਾਲਾ ਡੱਬਾ ਹੁੰਦਾ ਪਲਾਸਟਿਕ ਦਾ, ਬਸ ਉਹਦੇ ਨਾਲ ਹੀ ਰਹਿੰਦਾ ਸੀ। ਜੇ ਡੱਬਾ ਫੜ ਲੈਂਦੇ ਸੀਗੇ ਤਾਂ ਆਪਦਾ ਮੂੰਹ ਪੱਟ ਲੈਂਦਾ ਸੀ, ਜਿਵੇਂ ਇੱਥੇ ਉਂਗਲਾਂ ਪਾ ਕੇ ਨਾ ਐ ਖਿੱਚ ਦਿੰਦਾ ਸੀ। ਆ ਪਾੜ ਲਏ ਸੀ ਇਹਨੇ ਆ ਸਾਰੇ ਆਪਦੇ। 2-3 ਮਹੀਨੇ ਤਾਂ ਬਹੁਤ ਔਖੇ ਰਹੇ ਅਸੀਂ ਵੀ, ਇਹ ਵੀ ਤਕਲੀਫ ਸੀ ਬੱਚਾ। ਆ ਜਾ ਪੁੱਤ, ਬਹਿ ਜਾ, ਕੋਈ ਨਾ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ। ਤੇ ਫਿਰ ਹਸਪੀਟਲ 'ਚ ਦਾਖਲ ਰੱਖਿਆ, ਮੈਡੀਸਨ ਚੱਲੀ। ਫਿਰ ਅਸੀਂ ਡੱਬੇ ਤੋਂ ਇਹਨੂੰ ਦੂਰ ਕੀਤਾ, ਡੱਬਾ ਦੀ ਯਾਦ ਭੁਲਾਈ ਇਹ ਤੋਂ ਵੀ ਡੱਬੇ ਨੂੰ ਭੁੱਲੇ ਕਿਸੇ ਤਰੀਕੇ ਹੌਲੀ ਹੌਲੀ। ਕੋਈ ਨਾ, ਕੋਈ ਨਾ, ਕੋਈ ਨਾ ਵੀਰਾ, ਵੀਰਾ, ਬੈਠ ਵੀਰਾ। ਤੇ ਫਿਰ ਹੁਣ ਸਕੂਲੇ ਜਾਂਦੇ ਆ, ਸਪੈਸ਼ਲ ਚਾਈਲਡ ਸਕੂਲ ਆ ਜਿਹੜਾ ਸਾਡਾ, ਉੱਥੇ ਜਾਂਦੇ ਆ। ਪਹਿਲਾਂ ਤਾਂ ਬਹਿੰਦੇ ਨਹੀਂ ਸੀ ਉੱਥੇ, ਅਗਰੈਸਿਵ ਸੀਗੇ, ਬਿਹੇਵੀਅਰ ਦੀ ਪ੍ਰੋਬਲਮ ਸੀ। ਹੁਣ ਕਾਫੀ ਪੋਜ਼ਿਟਿਵ ਬਿਹੇਵੀਅਰ ਹੋ ਰਿਹਾ ਇਹਨਾਂ ਦਾ। ਪਰ ਇਸ ਬੱਚੇ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ ਹੈ, ਕੌਣ ਆ ਬੱਚਾ, ਕਿੱਥੋਂ ਆ, ਇਹਦਾ ਕੀ ਨਾਮ ਆ, ਕਿਹੜੀ ਮਾਂ ਦਾ ਪੁੱਤ ਆ। ਜੇ ਕੋਈ ਭੈਣ ਭਰਾ ਪਛਾਣਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਬਾਕੀ ਅਰੁਣ ਦੀ ਫੈਮਿਲੀ ਤਾਂ ਉੱਥੇ ਹੀ ਰਹਿੰਦੀ ਹੈ ਜੰਡਿਆਲਾ ਗੁਰੂ ਕਾ ਹੀ। ਇਹਦੇ ਮੰਮੀ ਪਾਪਾ ਵੀ ਸਾਨੂੰ ਆਏ ਸੀ, ਮਿਲ ਕੇ ਵੀ ਗਏ ਸੀ। ਉਹਦੀਆਂ ਤਸਵੀਰਾਂ ਦੇਖੋ ਤੁਸੀਂ।
ਪਰ ਉਹ ਕਹਿੰਦੇ ਅਸੀਂ ਇਹਨੂੰ ਸੰਭਾਲ ਨਹੀਂ ਸਕਦੇ ਵੀ ਸਾਡੇ ਕੋਲ ਤਾਂ ਆਪਦੇ ਕੋਲੇ ਕੋਈ ਟਿਕਾਣਾ ਹੈ ਨਹੀਂ, ਕਿਉਂਕਿ ਇਹਨਾਂ ਮੰਦਬੁੱਧੀ ਬੱਚਿਆਂ ਨੂੰ ਤਾਂ ਇਹਨਾਂ ਦੇ ਮਾਂ-ਬਾਪ ਖੁਦ ਵੀ ਛੱਡ ਦਿੰਦੇ ਆ। ਬਹੁਤ ਦੁੱਖ ਦੀ ਗੱਲ ਆ ਵੀ ਜਿਨ੍ਹਾਂ ਦੀ ਝੋਲੀ ਪਾਇਆ ਸੀ ਉਸ waheguru ਨੇ, ਉਹਨਾਂ ਨੇ ਉਹ ਝੋਲੀ ਬੰਦ ਕਰ ਲਈ। ਉਹਨਾਂ ਨੇ ਉਸ ਝੋਲੀ ਚੋਂ ਕੱਢ ਕੇ ਰੱਬ ਰੂਪੀ ਫੁੱਲ ਜ਼ਮੀਨ ਤੇ ਸੁੱਟ ਤੇ, ਤੇ ਫਿਰ ਜ਼ਮੀਨ ਤੇ ਪਏ ਫੁੱਲਾਂ ਨੂੰ ਕੁਚਲਣ ਵਾਲੇ ਦਰਿੰਦੇ ਇਹਨਾਂ ਨਾਲ ਬੱਚਿਆਂ ਨਾਲ ਜੋ ਦੁਰਾਚਾਰ ਕਰਦੇ ਸੀ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਬਸ ਅਰਦਾਸ ਕਰਿਓ, ਇੱਥੇ supneya da ghar ਵਿੱਚ ਇਹ ਬੱਚੇ ਇੱਕ ਚੰਗਾ ਜੀਵਨ ਬਤੀਤ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ। Waheguru ji ਕਾ ਖਾਲਸਾ, waheguru ਜੀ।